ਜਿੱਦਾਂ ਇੱਕ ਬੱਚੇ ਨੂੰ ਲੜਾਈਦਾ, ਉਦਾਂ ਲੜਾਇਆ ਆਪਣੇ ਬਾਪ ਨੂੰ ਅਸੀਂ। ਮੇਰੀ ਮਿੰਨਤ ਆ ਸਾਰਿਆਂ ਨੂੰ, ਤੁਸੀਂ ਆਪਣੇ ਮਾਂ-ਬਾਪ ਨੂੰ ਉਹਨਾਂ ਦਾ ਖਿਆਲ ਰੱਖੋ, ਆਪਣੇ ਮਾਂ-ਬਾਪ ਦਾ ਖਿਆਲ ਰੱਖੋ। ਇਹ ਦੁਬਾਰਾ ਨਹੀਂ ਮਿਲਦੇ, ਇਹ ਕਦੀ ਨਹੀਂ ਆਉਂਦੇ ਦੁਬਾਰਾ। ਪਲੀਜ਼ ਆਪਣੇ ਮਾਂ-ਬਾਪ ਦਾ ਖਿਆਲ ਰੱਖੋ ਤੁਸੀਂ।
ਹੌਸਲਾ, ਹੌਸਲਾ ਮਨੀ, ਹੌਸਲਾ, ਹੌਸਲਾ।
ਉਹਨਾਂ ਨੂੰ ਕਦੀ ਉਹਨਾਂ ਨੂੰ ਕਦੀ ਉੱਚਾ ਨੀਵਾਂ ਨਾ ਬੋਲੋ, ਉਹਨਾਂ ਨੂੰ ਉੱਚਾ ਨੀਵਾਂ ਨਾ ਬੋਲੋ।
ਆ ਮੇਰਾ ਪੁੱਤ ਜਿਗਰਾ ਵਾਲਾ।
ਮੌਲਵੀ ਸਾਹਿਬ, ਮੌਲਵੀ ਸਾਹਿਬ, ਮੈਂ ਜਿਗਰਾ ਬਣਾਉਣਾ, ਪਰ ਅੱਲਾ ਵੀ ਇਸ ਚੀਜ਼ ਦੀ ਇਜਾਜ਼ਤ ਦਿੰਦਾ, ਪਰ ਚਾਹੇ ਮੈਂ ਕਬਰ ਦੇ ਵਿੱਚ ਖੜਾ ਰੋ ਰਿਹਾ, ਪਰ ਮੈਂ ਮਾਂ-ਬਾਪ ਦੇ ਹਕੂਕ ਬਿਆਨ ਕਰ ਰਿਹਾ। ਇਹ ਜਿਹੜਾ ਨਹੀਂ ਕਰੂਗਾ ਨਾ, ਉਹ ਰੁਲੂਗਾ, ਉਹ ਰੁਲੂਗਾ, ਉਹਦੀ ਤਰੱਕੀ ਨਹੀਂ ਹੋ ਸਕਦੀ ਕਦੀ। ਜਿਹਨੇ ਆਪਣੇ ਮਾਂ-ਬਾਪ ਨੂੰ ਜਿਹਨੇ ਆਪਣੇ ਮਾਂ-ਬਾਪ ਦਾ ਦਿਲ ਠੰਡਾ ਨਹੀਂ ਨਾ ਕੀਤਾ, ਉਹ ਕਦੀ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖੋ, ਸਾਨੂੰ ਇੱਥੇ ਦੇਖੋ, ਅੱਜ ਅਸੀਂ ਖੜੇ ਆ, ਇੰਨਾ ਮੀਡੀਆ ਖੜਾ, ਸਾਰੇ ਕਲਾਕਾਰ ਖੜੇ ਆ। ਜਿਹੜੇ ਜਿਹੜੇ ਬਣੇ ਆ, ਉਹਨਾਂ ਨੇ ਆਪੋ ਆਪਣੇ ਮਾਂ-ਬਾਪ ਦੀ ਠੰਡੀ ਹਵਾ ਲਈ ਆ, ਉਹਨਾਂ ਦੀਆਂ ਅਸੀਸਾਂ ਲਈਆਂ, ਤਾਂ ਕਰਕੇ ਉਹ ਅੱਜ ਕਲਾਕਾਰ ਆ, ਤਾਂ ਕਰਕੇ ਮਿਨਿਸਟਰ ਆ, ਤਾਂ ਕਰਕੇ ਮੰਤਰੀ ਆ। ਆਹ ਸਾਡਾ ਬਾਪ ਸ਼ਹਿਜ਼ਾਦਾ, ਆਹ ਸ਼ਹਿਨਸ਼ਾਹ ਲੋਕ ਪਿਆ ਸਾਡਾ, ਜਿਹਨੇ ਸਾਨੂੰ ਜੰਮਿਆ। ਤੁਸੀਂ ਇੰਨੀ ਇੱਜ਼ਤ ਕਰਦੇ ਹੋ, ਪੋਡਕਾਸਟਾਂ ਦੇਖਦੇ ਹੋ, ਇੰਨਾ ਕੁਝ ਦੇਖਦੇ ਆ ਵੀ ਖਾਨ ਸਾਹਿਬ ਆਹ ਗੱਲਾਂ ਤੁਹਾਡੀਆਂ ਬਹੁਤ ਵਧੀਆ ਲੱਗਦੀਆਂ, ਤੁਸੀਂ ਪਾਠ ਕੀਤਾ, ਉਹ ਕੀਤਾ ਹੈ।
ਮਿੱਟੀ ਪਾਉਂਦੀ ਭਾਜੀ।
ਉਹ ਕੇਤ ਇਹਨਾਂ ਦਾ ਦੱਸਿਆ ਇੱਕ ਉਹ ਪਈ ਆ ਮਾਂ ਮੇਰੀ, ਉਹ ਇਹਨਾਂ ਮੈਂ ਗੱਲਾਂ ਕਰਕੇ ਚੱਲ ਜਾਣਾ ਮਿੱਟੀ ਦੇ ਨਾਲ।